ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਬਹੁਤ ਬਹੁਤ ਨਿੱਘਾ ਸਵਾਗਤ ਕਰਦੇ ਜੀ।
Thank you, ਸ਼ੁਕਰੀਆ।
ਹੁਣ ਅਗਲੀ ਖਬਰ ਇਹ ਹੈ ਕਿ ਕੁੱਤਿਆਂ ਦੇ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਜਿਹੜੀ ਹੈ ਉਹ ਆਪਣਾ ਸਖਤ ਰੁਖ ਜਿਹੜਾ ਹੈ ਉਹ ਅਪਣਾ ਰਹੀ ਹੈ। ਕੀ ਕਹਿਣਾ ਚਾਹੋਗੇ ਇਹਦੇ ਤੇ?
ਦੇਖੋ, ਇਹ ਲਗਾਤਾਰ, ਕਿਉਂਕਿ ਜਿਹੜੇ ਸਟ੍ਰੇ ਡੌਗਸ ਦੀ ਗੱਲ ਹੈ, ਜਿਹੜੇ ਪਾਲਤੂ ਕੁੱਤੇ ਉਹ ਤਾਂ ਸੰਭਾਲੇ ਹੀ ਹੈ। ਕਈ ਵਾਰੀ ਵੈਸੇ ਹਲੇ ਪਾਲਤੂ ਕੁੱਤਿਆਂ ਦੇ ਵਿੱਚ ਵੀ ਉਹਨਾਂ ਜਿਹੜੇ ਬੈਨਡ ਡੌਗਸ ਨੇ ਜਿਹੜੇ, ਉਹਨਾਂ ਦੇ ਉੱਤੇ ਵੀ ਪਿੱਛੇ ਸੁਪਰੀਮ ਕੋਰਟ ਨੇ ਇੱਕ ਫੈਸਲਾ ਦਿੱਤਾ ਸੀ ਕਿ ਜਿਹੜੇ ਉਹ ਡੌਗਸ ਅਗਰ ਕੋਈ ਪਬਲਿਕ ਮਤਲਬ ਉਹਨੂੰ ਘੁਮਾਏਗਾ, ਲਿਜਾਏਗਾ, ਤਾਂ ਉਹ ਬਹੁਤ ਇੱਕ ਕ੍ਰਿਮੀਨਲ ਅਫੈਂਸ ਹੋਏਗਾ ਉਹ ਜਿਹੜਾ ਇਸ ਕਿਸਮ ਦਾ।
ਉਹਨਾਂ ਤੇ ਵੀ ਫੈਸਲਾ
ਇਹ ਵੀ ਤਾਂ ਹੁਣ ਉਹ ਇਸ ਚੀਜ਼ ਨੂੰ ਲੈ ਕੇ ਲਗਾਤਾਰ, ਕਿਉਂਕਿ ਪਿਛਲੇ ਸਮੇਂ ਤੋਂ ਸਾਡੇ ਜਿਹੜਾ ਸਿਸਟਮ ਹੈ ਨਾ, ਇਹਦੇ ਵਿੱਚ ਜਿੱਦਾਂ ਹੁਣ ਪਿੱਛੇ ਆਪਾਂ ਇੱਕ ਟ੍ਰੈਫਿਕ ਉਹਦੀਆਂ ਵੀ ਗੱਲ ਕੀਤੀਆਂ ਸੀ, ਰੋਡ ਸੇਫਟੀ ਦੀ ਲੈ ਕੇ ਗੱਲ ਕੀਤੀ ਸੀ, ਉਹਦੇ ਵਿੱਚ ਵੀ ਸੀ ਕਿ ਜਿਹੜੇ ਜਿੱਦਾਂ ਗਊਆਂ ਨੇ ਜਾਂ ਹੋਰ ਪਸ਼ੂ ਨੇ ਜਿਹੜੇ, ਉਹ ਉਹਨਾਂ ਨੂੰ ਕੰਟਰੋਲ ਦੀ ਜ਼ਿੰਮੇਵਾਰੀ ਤਾਂ ਲੋਕਲ ਜਿਹੜੀਆਂ ਗਵਰਨਮੈਂਟਸ ਹੁੰਦੀਆਂ ਉਹਨਾਂ ਦੀ ਹੁੰਦੀ ਹੈ, ਨਿਯਮ ਨੇ ਉਹਨਾਂ ਦੀ, ਗ੍ਰਾਂਟਸ ਆਉਂਦੀਆਂ ਨੇ।
ਤੇ ਮਾਲਕ ਦੀ ਹੀ ਜ਼ਿੰਮੇਵਾਰੀ ਹੋਏਗੀ ਜੋ ਵੀ।
ਜਿੱਦਾਂ ਹੁਣ ਉਹਨਾਂ ਲਈ ਕਾਊ ਸੈਸ ਕਿੰਨਾ ਵੱਡਾ ਆ ਰਿਹਾ। ਤਾਂ ਹੁਣ ਪਿੱਛੇ ਪਤਾ ਲੱਗਾ ਸੀ ਕਿ ਕਾਊ ਸੈਸ ਨਾ ਦੇਣ ਕਰਕੇ ਜਿਹੜੀਆਂ ਉਹਨਾਂ ਨੇ ਗਊਸ਼ਾਲਾ ਨੂੰ ਗ੍ਰਾਂਟ ਦੇਣੀ ਵੀ ਬੰਦ ਕਰ ਦਿੱਤੀ ਹੈ। ਸਾਡੇ ਜਲੰਧਰ ਕਾਰਪੋਰੇਸ਼ਨ ਦੀ ਗੱਲ ਕਰਦੇ ਸੀ। ਤੇ ਜਿਹੜੀ ਸਟ੍ਰੇ ਡੌਗਸ ਦੇ ਜਿਹੜੀ ਹੈ ਉਹ ਹਿਊਮਨ ਨੂੰ, ਮਤਲਬ ਬੀਇੰਗ ਨੂੰ ਬਾਈਟ ਕਰਨ ਦੀ ਜਿਹੜੀ ਘਟਨਾਵਾਂ, ਕਿਉਂਕਿ ਉਹ ਰੈਬਿਸ ਦੇ ਜ਼ਰੀਏ ਡੈਥ ਤੱਕ ਵੀ ਕੇਸਿਸ ਹੋਏ ਬਹੁਤ ਸਾਰੇ। ਤਾਂ ਉਹ ਲਗਾਤਾਰ ਚਿੰਤਨ ਹੋ ਰਿਹਾ ਸੀ, ਜਦ ਕਿ ਬਜਟ ਹਰ ਵਾਰੀ ਰੱਖਿਆ ਜਾਂਦਾ ਵੀ ਇਹਨਾਂ ਨੂੰ ਸੰਭਾਲਣਾ ਕਿਤੇ, ਡੌਗ ਪੌਂਡਸ ਕਿੱਥੇ ਬਣਨੇ ਆ, ਸਾਰੀ ਮਤਲਬ ਨਗਰ ਕੌਂਸਲਾਂ ਤੋਂ ਲੈ ਕੇ ਥੱਲਿਓਂ ਲੈ ਕੇ ਉੱਪਰ ਤੱਕ ਹੈਗੇ ਆ। ਹੁਣ ਅੱਛਾ, ਵਿੱਚ ਉਹਨਾਂ ਨੇ ਸੰਭਾਲਣ ਲਈ ਇਹ ਕਿਹਾ ਸੀ ਕਿ ਜਿੱਥੋਂ ਇਹਨਾਂ ਨੂੰ ਲੈ ਕੇ ਮੈਡੀਕੇਟਡ ਕਰੋ ਤਾਂ ਫਿਰ ਇਹਨੂੰ ਉੱਥੇ ਹੀ ਛੱਡਣਾ ਹੈ, ਇਹ ਵੀ ਕਿਹਾ ਸੀ। ਫਿਰ ਹੁਣ ਇਹਨਾਂ ਅਸਲ 'ਚ ਆਪਸ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਜਿਹੜੇ ਡੌਗ ਲਵਰਸ ਨੇ, ਜਿੱਦਾਂ ਹੁਣ ਉਹ ਮਿਸਿਸ ਮੇਨਕਾ ਗਾਂਧੀ ਸਾਡੇ ਫਾਰਮਰ ਮਿਨਿਸਟਰ, ਉਹ NGO ਬਹੁਤ ਵੱਡਾ ਚਲਾਉਂਦੇ ਆ। ਜਦੋਂ ਕਿਤੇ ਲੋਕਲ ਆਦਮੀ ਵੀ ਕਿਸੇ ਨੂੰ ਇੱਕ ਦੂਸਰੇ ਨੂੰ ਵੈਸੇ ਵੀ ਕਹਿੰਦੇ ਆ ਵੀ ਇਹ ਸਟ੍ਰੇ ਡੌਗ ਜਿਹੜੇ ਹੈਗੇ ਇਹਨਾਂ ਨੂੰ ਜਗ੍ਹਾ ਤੇ ਲੈ ਜਾਓ, ਤਾਂ ਜਿਹੜੇ ਉਹ ਡੌਗ ਲਵਰਸ ਨੇ ਉਹਨਾਂ ਨਾਲ FIR ਤੱਕ ਕਰਾਉਣ ਤੱਕ ਵੀ ਜਾਂਦੇ ਆ। ਮਤਲਬ ਬੜੀ ਕੰਪਲਿਕੇਸ਼ਨ ਹੈਗੀ ਹੈ, ਲੋਕਾਂ ਦੀ ਚਿੰਤਾ ਵੀ ਹੈ, ਇੱਕ ਡੌਗ ਲਵਰਸ ਨੇ ਉਹਨਾਂ ਨੂੰ ਪ੍ਰੋਟੈਕਟ ਕਰਦੇ ਨੇ। ਤਾਂ ਐਸੇ ਸਮੇਂ ਦੇ ਵਿੱਚ ਸੁਪਰੀਮ ਕੋਰਟ ਦੀ ਜਿਹੜੀ ਇਹ ਚਿੰਤਾ ਸੀ ਕਿ ਆਖਰ ਜਿਹੜੀ ਗਵਰਨਮੈਂਟਸ ਹੈਗੀਆਂ, ਚਾਹੇ ਉੱਪਰ ਤੋਂ ਲੈ ਕੇ ਥੱਲੇ ਤੱਕ ਦੀਆਂ ਜਿਹੜੀਆਂ ਗਵਰਨਮੈਂਟਸ ਹੈਗੀਆਂ, ਜਿਹੜੇ ਸਿਸਟਮ ਦੇ ਵਿੱਚ ਸਾਡੇ ਆਉਂਦੀਆਂ, ਕਿਉਂਕਿ ਸਾਡੇ ਦੇਸ਼ ਦਾ ਜ਼ਮੀਨੀ ਗਵਰਨਮੈਂਟਸ ਵੀ ਹੈਗੀਆਂ ਨਾ, ਪੰਚਾਇਤ ਤੋਂ ਸ਼ੁਰੂ ਹੋ ਜਾਂਦੀ ਹੈ। ਤਾਂ ਉਹ ਸੁਪਰੀਮ ਕੋਰਟ ਨੇ ਲਗਾਤਾਰ ਔਰ ਜਿੱਡੀ ਨਿਰੰਤਰਤਾ ਨਾਲ ਸੁਪਰੀਮ ਕੋਰਟ ਨੇ ਇਹਨੂੰ ਕੀਤਾ, ਉਹ ਬੜਾ ਲੱਗਦਾ ਕਿ ਸੁਪਰੀਮ ਕੋਰਟ ਵਾਕਈ ਚਿੰਤਿਤ ਹੈ ਇਹਦੇ ਉੱਤੇ।
ਚਿੰਤਤ ਹੈਗੀ ਹੈ।
ਕਿਉਂਕਿ ਪਹਿਲਾਂ ਉਹਨਾਂ ਨੇ ਚੀਫ ਸੈਕਟਰੀਜ਼ ਨੂੰ ਕਿਹਾ ਸੀ ਸਾਰੇ ਸਟੇਟਾਂ ਦੇ ਨੂੰ ਕਿ ਪੇਸ਼ ਹੋਵੋ, ਤਾਂ ਉਹਨਾਂ ਨੇ ਬਜਾਏ ਅੰਕੜੇ ਦੇਣ ਦੇ ਉਹਨਾਂ ਨੇ ਆਪਣੇ ਵਕੀਲ ਨੂੰ ਭੇਜਤਾ ਜੀ ਕਿ ਹਲੇ ਸਾਡੇ ਕੋਲ ਟਾਈਮ ਹੈ ਨਹੀਂ, ਸਾਨੂੰ ਛੂਟ ਦਿੱਤੀ ਜਾਵੇ ਆਪ ਪੇਸ਼ ਹੋਣ ਤੋਂ, ਹੀ ਅੰਕੜੇ ਭੇਜ ਦਿਆਂਗੇ। ਤਾਂ ਸੁਪਰੀਮ ਕੋਰਟ ਨੇ ਸਖਤੀ ਕੀਤੀ ਕਿ ਨਹੀਂ, ਸਾਰੇ ਪੇਸ਼ ਹੋਵੋ। ਤਾਂ ਫਿਰ ਉਹ ਫੌਰੀ ਪੇਸ਼ ਕੀਤੇ। ਹੁਣ ਸੁਪਰੀਮ ਕੋਰਟ ਨੇ ਉਹਦੇ 'ਚ ਇਹ ਵੀ ਕਹਿ ਦਿੱਤਾ ਕਿ ਜਿੱਥੋਂ ਤੁਸੀਂ ਸਟ੍ਰੇ ਡੌਗਸ ਚੁੱਕ ਕੇ ਪੌਂਡਸ ਵਿੱਚ ਜਾਣੇ, ਦੁਬਾਰਾ ਉੱਥੇ ਨਹੀਂ ਛੱਡਣੇ।
ਨਹੀਂ ਛੱਡਣੇ।
ਔਰ ਇੱਕ ਟਾਈਮ ਫਰੇਮ ਦੇ ਦਿੱਤਾ ਕਿ ਉਸ ਟਾਈਮ ਫਰੇਮ ਦੇ ਵਿੱਚ ਇਹ ਸਾਰਾ ਕੁਝ ਕਰਕੇ ਸੁਪਰੀਮ ਕੋਰਟ ਨੂੰ ਰਿਪੋਰਟ ਕਰੋ।
ਰਿਪੋਰਟ।
ਤਾਂ ਇਹਦਾ ਮੈਨੂੰ ਲੱਗਦਾ ਕਿ ਲੋਕਾਂ ਨੂੰ ਰਾਹਤ ਆਏਗੀ ਔਰ ਵੈਸੇ ਵੀ ਜਿਹੜੀ ਜ਼ਿੰਮੇਵਾਰੀ ਵੀ ਬਣਦੀ ਹੈ, ਕਿਉਂਕਿ ਅਸੀਂ ਟੈਕਸ ਪੇ ਕਰਦੇ, ਜਦੋਂ ਟੈਕਸ ਪੇਅਰ ਇਸ ਕਿਸਮ ਦੀਆਂ ਮੁਸ਼ਕਲਾਂ ਝੱਲਦਾ ਹੈ ਤੇ ਖਾਸ ਤੌਰ ਤੇ ਜਿਹੜੀ ਫਸਟ ਫੋਕਸ ਜਿਹੜਾ ਸੁਪਰੀਮ ਕੋਰਟ ਨੇ ਕੀਤਾ, ਉਹਨਾਂ ਨੇ ਕਿਹਾ ਹਸਪੀਟਲਸ, ਸਕੂਲਸ, ਇਸ ਤਰ੍ਹਾਂ ਦੀ ਜਿਹੜੀ ਪਬਲਿਕ ਪਲੇਸਿਸ ਹੈ, ਇੱਥੋਂ ਤਾਂ ਇਮੀਡੀਏਟਲੀ ਰਿਮੂਵ ਕਰਨਾ ਪਊਗਾ ਤੁਹਾਨੂੰ। ਤਾਂ ਪਬਲਿਕ ਪਲੇਸਿਸ ਤਾਂ ਜਿਹੜੀਆਂ ਰੈਜ਼ੀਡੈਂਸ਼ੀਅਲ ਏਰੀਆ ਵੀ ਨੇ, ਉਹ ਵੀ ਉਹ ਚਾਹੁੰਦੇ। ਤਾਂ ਸੋ ਸੁਪਰੀਮ ਕੋਰਟ ਨੇ ਸਖਤ ਫੈਸਲਾ ਲਿਆ ਤੇ ਗਵਰਨਮੈਂਟਸ ਨੂੰ ਲੱਗਦਾ ਹੈ ਹੁਣ ਕਰਨਾ ਪਏਗਾ।
ਬਿਲਕੁਲ ਬਿਲਕੁਲ ਸਰ। ਸਰ, ਇੱਕ ਖਬਰ ਇਹ ਵੀ ਸੀ ਕਿ ਬੀਤੇ ਦਿਨੀ ਇੱਕ ਆਦਮੀ ਨੇ ਸੜਕ ਤੇ ਮੈਕਸੀਕਨ ਰਾਸ਼ਟਰਪਤੀ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਸੀ। ਸ਼ਰਾਬੀ ਵਿਅਕਤੀ ਨੇ ਉਸ ਨੂੰ ਛੂਹਣ ਦੀ ਕੋਸ਼ਿਸ਼ ਕੀਤੀ, ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ। ਇਹ ਘਟਨਾ ਰਾਜਧਾਨੀ ਮੈਕਸੀਕੋ ਸਿਟੀ ਦੇ ਪੁਰਾਣੇ ਕੁਆਟਰ ਵਿੱਚ ਵਾਪਰੀ ਹੈ। ਰਾਸ਼ਟਰਪਤੀ ਸ਼ਿਨਬੋਮ ਲੋਕਾਂ ਨਾਲ ਗੱਲ ਕਰ ਰਹੀ ਸੀ, ਉਸੇ ਦੌਰਾਨ ਇੱਕ ਆਦਮੀ ਉਸ ਦੇ ਕੋਲ ਆਇਆ, ਆਪਣੇ ਹੱਥ ਉਹ ਜਿਹੜੇ ਨੇ ਉਸ ਦੀ ਕਮਰ ਤੇ ਰੱਖੇ ਤੇ ਉਸ ਨੂੰ ਕਮਰ ਤੋਂ ਫੜ ਕੇ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ। ਸਰ, ਇਸ ਹਰਕਤ ਨੂੰ ਤੁਸੀਂ ਕਿਵੇਂ ਕੀ ਕਹਿਣਾ ਚਾਹੋਗੇ ਤੇ?
ਦੇਖੋ, ਅਸੀਂ ਜਦੋਂ ਇਸ ਘਟਨਾਕ੍ਰਮ ਦੀ ਗੱਲ ਕਰਦੇ ਹਾਂ ਤਾਂ ਇਹਦਾ ਜਿਹੜਾ ਉਸ ਵੇਲੇ ਦੀ ਪ੍ਰਸਥਿਤੀ ਕੀ ਹੈ, ਉਹ ਆਦਮੀ ਮੈਂਟਲ ਲੈਵਲ ਤੇ ਕੀ, ਇਹ ਹਲੇ ਬਾਅਦ ਦੀਆਂ ਗੱਲਾਂ। ਪਰ ਜਦੋਂ ਇਹ ਓਵਰਆਲ ਇੱਕ ਮੁਲਕ, ਕਿਉਂਕਿ ਮੈਕਸੀਕੋ ਉਹ ਕੰਟਰੀ ਹੈ ਜਿਹੜੀ ਅਮਰੀਕਾ ਦੀ ਜਿਹੜੀ ਹੈ ਉਹ ਗੁਆਂਢੀ ਮੁਲਕ ਹੈਗਾ।
ਬਿਲਕੁਲ ਬਿਲਕੁਲ
ਤਾਂ ਮੈਕਸੀਕੋ ਵੀ ਇਹ ਨਹੀਂ ਹੈ ਕਿ ਡਿਵੈਲਪ ਕੰਟਰੀ, ਠੀਕ ਹੈ ਕਿ ਮਤਲਬ ਵਿਕਾਸਸ਼ੀਲ ਹੈ, ਬਟ ਉਹ ਬਹੁਤ ਸਾਰੇ ਮੁਲਕਾਂ ਨਾਲੋਂ ਜਿਹੜਾ ਇੱਕ ਵਧੀਆ ਮੁਲਕ ਤੇ ਜੇ ਉਸ ਸੁਸਾਇਟੀ 'ਚ ਜਿੱਥੇ ਇਹ ਕਿਹਾ ਜਾਂਦਾ ਹੈ ਕਿ ਬਈ ਉੱਥੇ ਔਰਤ ਦੀ ਬੜਾ ਮੁੱਲ ਹੈ, ਹਾਲਾਂਕਿ ਅਗਰ ਸੰਸਕ੍ਰਿਤੀ ਦੇ ਤੌਰ ਤੇ ਗੱਲ ਕਰੀਏ ਤੇ ਜਿਹੜੀ ਭਾਰਤ ਦੀ ਸੰਸਕ੍ਰਿਤੀ, ਇਹਦੇ ਵਿੱਚ ਔਰਤਾਂ ਪੂਜੀਆਂ ਜਾਂਦੀਆਂ ਨੇ ਕਿਸੇ ਸਮੇਂ ਨਾ।
ਸ਼ੀਲ ਹੈ, ਵਧੀਆ ਮੁਲਕ ਹੈ, ਬਿਲਕੁਲ।
ਪਰ ਸਾਡੇ ਮੁਲਕ ਦੇ ਵਿੱਚ ਵੀ ਐਸੀਆਂ ਬਹੁਤ ਸਾਰੀਆਂ ਘਟਨਾ, ਸਾਡੇ ਵੀ ਇੱਕ ਵਾਰੀ ਇੱਕ ਆਈਏਐਸ ਅਫਸਰ ਨੂੰ ਇੱਕ ਸਾਡੇ ਆਈਪੀਐਸ ਅਫਸਰ ਤੋਂ ਹੋਇਆ ਸੀ ਵੀ ਉਹਨੇ ਉਹਨੂੰ ਇਸ ਕਿਸਮ ਦਾ ਟੀਜ਼ ਕੀਤਾ, ਉਹ ਕਿੰਨੇ ਸਾਲ ਚਰਚਾ 'ਚ ਹੀ ਰਿਹਾ, ਰੂਪਨ ਦਿਓਲ ਵਾਲਾ ਜਿਹੜਾ ਕੇਸ ਸੀ।
ਜੀ ਜੀ ਜੀ
ਇਦਾਂ ਦੇ ਕੇਸਿਸ ਸਾਡੇ ਵੀ ਬੜੇ ਆਉਂਦੇ ਆ। ਤਾਂ ਇਹ ਜਿਹੜੀ ਮੈਕਸੀਕਨ ਰਾਸ਼ਟਰਪਤੀ ਨੇ ਆਪ ਕਿਹਾ ਵੀ ਮੇਰੇ ਨਾਲ ਇਹ ਹੋਇਆ, ਮੈਕਸੀਕਨ ਰਾਸ਼ਟਰਪਤੀ ਹੈ, ਮਤਲਬ ਸਾਡੇ ਮੁਲਕ ਦੇ ਵਿੱਚ ਵੀ ਰਾਸ਼ਟਰਪਤੀ ਸਾਡੀ ਰਾਜ ਕਰ ਰਹੀ ਹੈ ਨਾ।
ਰਾਸ਼ਟਰਪਤੀ। ਬਿਲਕੁਲ ਬਿਲਕੁਲ
ਤੇ ਉਹ ਮੈਕਸੀਕਨ ਰਾਸ਼ਟਰਪਤੀ ਜਦੋਂ ਇਹ ਕਹਿ ਰਹੀ ਹੈ, ਤਾਂ ਫਿਰ ਜਿਹੜੇ ਦਮਗਜੇ ਮਾਰਦੇ ਫਿਰਦੇ ਆ ਨਾ ਜਿਹੜੇ ਵੈਸਟਰਨ ਕੰਟਰੀਜ਼ ਹੈਗੀਆਂ ਵੀ ਸਾਡੇ ਔਰਤ ਦੇ ਬੜਾ ਉਹ ਆ ਜੀ ਖੁੱਲ੍ਹ ਹੈ, ਸਾਡੀ ਔਰਤ ਫਰੀਡਮ ਨਾਲ ਰਹਿੰਦੀ ਹੈ, ਤਾਂ ਉਹ ਫਿਰ ਗੱਲ ਤਾਂ ਉੱਥੇ ਹੀ ਆ ਗਈ ਵੀ ਜਿਹੜੇ ਮਤਲਬ ਜਿਹੜੇ ਬੈਕਵਰਡ ਦੇਸ਼ਾਂ ਵਾਲੀ ਆ ਗਈ ਜਾਂ ਜਿਹੜੀਆਂ ਬੈਕਵਰਡ ਜਿਹੜੀਆਂ ਕਲਚਰ ਜਿੱਥੇ ਹਲੇ ਵੀ ਪਰਦਾ ਪ੍ਰਥਾ ਵੀ ਹੈਗੀ ਹੈ, ਤੇ ਫਿਰ ਤੁਸੀਂ ਉਹਨਾਂ ਨੂੰ ਕਿੰਨਾ ਕੁ ਫਰਕ ਚ ਹੋਏ। ਤਾਂ ਇਹ ਬੜਾ, ਪਰ ਰਾਸ਼ਟਰਪਤੀ ਉੱਥੇ ਦੀ ਮੈਕਸੀਕਨ ਰਾਸ਼ਟਰਪਤੀ ਸ਼ਾਬਾਬਾਮ ਉਹਦਾ ਸੈਕੰਡ ਨੇਮ ਆ ਜਿਹੜਾ ਸ਼ਾਇਦ, ਉਹਨੇ ਇਹ ਕਿਹਾ ਵੀ ਉਹਨੇ ਉਸ ਵੇਲੇ ਉਸ ਘਟਨਾ ਤੋਂ ਤੁਰੰਤ ਬਾਅਦ ਉਹਨੇ ਇੱਕ ਵੱਡਾ ਅਭਿਆਨ ਛੇੜ ਦਿੱਤਾ ਆਪਣੇ ਮੁਲਕ ਦੇ ਵਿੱਚ ਕਿ ਜਿਹੜੀ ਕਿਸੇ ਵੀ ਲੇਡੀ ਨਾਲ ਜਦੋਂ ਇਹ ਕੋਈ ਐਸੀ ਘਟਨਾ ਹੋਏਗੀ ਤਾਂ ਉਹ ਕ੍ਰਿਮੀਨਲ ਅਫੈਂਸ ਹੋਏਗਾ। ਉੱਥੇ ਪਹਿਲਾਂ ਸ਼ਾਇਦ ਨਹੀਂ ਹੋਏਗਾ, ਲਾਈਟ ਲੈਂਦੇ ਹੋਣਗੇ। ਤੇ ਸਾਡੇ ਵੀ ਜਿਹੜਾ ਸਾਡੇ ਮੁਲਕ ਦੇ ਵਿੱਚ, ਭਾਰਤ ਵਿੱਚ ਵੀ ਜਿਹੜਾ ਈਵ ਟੀਜ਼ਿੰਗ ਨੂੰ ਲੈ ਕੇ ਹੁਣ ਬਹੁਤ ਸਖਤ ਲਾਅ ਆਏ ਨੇ ਜੀਪੀਐਸ ਸਿਸਟਮ ਦੇ ਵਿੱਚ, ਔਰ ਈਵਨ ਇੱਥੋਂ ਤੱਕ ਹੋ ਗਿਆ ਹੁਣ ਕਿ ਪਬਲਿਕ ਟਰਾਂਸਪੋਰਟਸ ਦੇ ਵਿੱਚ ਵੀ, ਉਦੋਂ ਵੀ ਸੁਪਰੀਮ ਕੋਰਟ ਨੇ ਇੰਟਰਵੀਨ ਕੀਤਾ ਸੀ ਵੀ ਤੁਹਾਨੂੰ ਹੈਲਪ ਲਾਈਨ ਨੰਬਰ ਲਿਖਣੇ ਪੈਣਗੇ, ਡਰਾਈਵਰ ਦਾ ਨੰਬਰ ਲਿਖਣਾ ਪਊਗਾ।
ਬਿਲਕੁਲ ਬਿਲਕੁਲ
ਸੋ ਪਰ ਇਹ ਚਿੰਤਾ ਦਾ ਵਿਸ਼ਾ ਹੈ ਕਿ ਜਦੋਂ ਅੱਜ 21ਵੀਂ ਸਦੀ ਦੇ ਵਿੱਚ ਸਾਰੀ ਦੁਨੀਆ ਜਾ ਪਹੁੰਚੀ ਹੈ, ਤਾਂ ਔਰਤ ਨਾਲ ਅੱਜ ਵੀ ਇਹ ਹੋ ਰਿਹਾ, ਤਾਂ ਇਹ ਬੜੀ ਵੱਡੀ ਚਿੰਤਾ ਦੀ ਗੱਲ ਹੈ।
ਜੀ, ਔਰ ਉਸਨੇ ਇਹ ਵੀ ਕਿਹਾ ਹੈ ਕਿ ਜੇ ਮੇਰੇ ਨਾਲ ਇਸ ਤਰ੍ਹਾਂ ਦੀ ਹਰਕਤ ਹੋ ਰਹੀ ਹੈ ਤਾਂ ਆਮ ਮਹਿਲਾਵਾਂ ਦਾ ਕੀ ਬਣੇਗਾ? ਬਿਲਕੁਲ ਜੀ। ਸਰ, ਇੱਕ ਹੋਰ ਆਖਰੀ ਖਬਰ ਤੇ ਗੱਲਬਾਤ ਕਰਾਂਗੇ। ਖਬਰ ਇਸ ਤਰ੍ਹਾਂ ਹੈ ਕਿ ਕਾਂਗਰਸ ਤੇ ਸਪਸ਼ਟ ਹਮਲਾ ਕਰਦੇ ਹੋਏ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਰਾਸ਼ਟਰੀ ਗੀਤ ਬੰਦੇ ਮਾਤਰਮ ਦੀਆਂ ਮਹੱਤਵਪੂਰਨ ਸਤਰਾਂ 1937 ਚ ਹਟਾ ਦਿੱਤੀਆਂ ਗਈਆਂ ਸਨ।
ਜਿਸ ਨੇ ਵੰਡ ਦੇ ਬੀਜ ਬੀਜੇ, ਤੇ ਉਹਨਾਂ ਜ਼ੋਰ ਦੇ ਕੇ ਕਿਹਾ ਕਿ ਅਜਿਹੀ ਵੰਡ ਪਾਓ ਮਾਨਸਿਕਤਾ ਅਜੇ ਵੀ ਦੇਸ਼ ਲਈ ਇੱਕ ਚੁਣੌਤੀ ਹੈ। ਮੋਦੀ ਨੇ ਇਹ ਟਿੱਪਣੀਆਂ ਰਾਸ਼ਟਰੀ ਗੀਤ ਦੇ 150 ਸਾਲ ਪੂਰੇ ਹੋਣ ਤੇ ਵੰਦੇ ਮਾਤਰਮ ਦੇ ਸਾਲ ਭਰ ਚੱਲਣ ਵਾਲੇ ਸਮਾਰੋਹ ਦਾ ਉਦਘਾਟਨ ਕਰਨ ਤੋਂ ਬਾਅਦ ਕੀਤੀਆਂ ਨੇ। ਕੀ ਕਹਿਣਾ ਚਾਹੋਗੇ?
ਦੇਖੋ ਸਾਰਿਕਾ, ਜਿਹੜਾ ਰਾਸ਼ਟਰ ਸਾਡਾ ਗਾਨ ਹੈ ਜਿਹਦੀ ਤੁਸੀਂ ਜ਼ਿਕਰ ਕਰ ਰਹੇ ਜੇ ਵੰਦੇ ਮਾਤਰਮ ਦਾ, ਇਸ ਤਰ੍ਹਾਂ ਹੀ ਸਾਡੇ ਰਾਸ਼ਟਰ ਗੀਤ ਜਨਗਣ ਮਨ ਮੇਰਾ, ਦੋਨੋਂ ਹੀ ਗੀਤਾਂ ਦੇ ਉੱਤੇ ਇਸ ਕਿਸਮ ਦੀਆਂ ਸੀ।
ਜੀ, ਜੀ,
ਗੁਰੂ ਜਿਹੜੇ ਦੇਵ ਰਵਿੰਦਰਨਾਥ ਟੈਗੋਰ ਜਿਨ੍ਹਾਂ ਨੇ ਉਹ ਲਿਖਿਆ ਸੀ, ਇਹ ਬੰਕਿਮ ਚੰਦਰ ਚੈਟਰਜੀ ਨੇ ਲਿਖਿਆ ਸੀ।
ਜੀ,
ਉਹਨੂੰ ਵੀ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਹੁੰਦੀਆਂ ਸੀ ਵੀ ਇਹ ਸ਼ਾਇਦ ਅੰਗਰੇਜ਼ਾਂ ਦੇ ਉਹਦੀ ਮਹਿਮਾ ਮੰਡਨ ਕਰਨ ਲਈ ਲਿਖਿਆ ਗਿਆ ਸੀ, ਇਸ ਕਿਸਮ ਦੀਆਂ। ਇਹ ਹੁਣ ਮੋਦੀ ਜੀ, ਬੇਸਿਕਲੀ ਸਾਡੇ ਮੁਲਕ 'ਚ ਹੋ ਇਹ ਰਿਹਾ ਕਿ ਸਾਰਾ ਕੁਝ ਪੋਲੀਟੀਸਾਈਜ਼ ਹੋ ਰਿਹਾ ਪ੍ਰਧਾਨ ਮੰਤਰੀ ਦੀ ਆਬਜੈਕਸ਼ਨ ਹੋ ਸਕਦਾ ਠੀਕ ਹੋਵੇ, ਬਟ ਇਹ ਅੱਜ ਦੋਨੋਂ ਜਿਹੜੇ ਗੀਤ ਹੈ ਜਿਸ ਵੀ ਸਥਿਤੀ 'ਚ ਹੈਗੇ ਆ, ਉਹ ਮਤਲਬ ਅੱਜ ਆਦਰ ਨਾਲ ਲੋਕ ਗਾਉਂਦੇ ਆ, ਜਦੋਂ ਕਿਤੇ ਵੱਜਦੇ ਆ ਲੋਕੀ ਆਦਰ ਮਾਣ ਨਾਲ ਬੁਰਾ ਸ਼ਿੱਦਤ ਦੇ ਨਾਲ ਖੜੇ ਹੁੰਦੇ ਆ ਸਨਮਾਨ 'ਚ।
ਜੀ। ਗਾਉਂਦੇ ਨੇ। ਜੀ, ਬਿਲਕੁਲ।
ਸੋ ਇਹਦੇ ਉੱਤੇ ਤਾਂ ਪ੍ਰਧਾਨ, ਕਿਉਂਕਿ ਇਹ ਕਹਿ ਪ੍ਰਧਾਨ ਮੰਤਰੀ ਰਹੇ ਆ ਪਰ ਗੱਲ ਪੋਲੀਟੀਕਲ ਕਰ ਰਹੇ ਆ, ਬਈ ਉਹ ਜਿਹੜਾ ਕਾਂਗਰਸ ਦੇ ਵੇਲੇ ਤਾਂ ਉਹ ਹੁਣ ਕਾਂਗਰਸ ਨੂੰ ਇੱਥੇ ਪੱਖ ਪੇਸ਼ ਕਰਨਾ ਸਾਡੇ ਪੋਲੀਟੀਕਲ ਸਿਸਟਮ 'ਚ ਲਗਾਤਾਰ ਹੋ ਰਿਹਾ, ਤਾਂ ਸੋ ਇਸ ਕਰਕੇ ਜਿਹੜੀ ਗੱਲ ਹੈ ਵੀ ਇਹਨਾਂ ਗੱਲਾਂ ਦੇ ਉੱਤੇ ਜਿਹੜਾ ਹੈ ਵੀ ਅੱਜ ਦੀ ਗਵਰਨਮੈਂਟ ਅਗਰ ਇਹਨੂੰ ਠੀਕ ਸਮਝਦੀ ਹੈ ਜਾਂ ਮੈਨੂੰ ਲੱਗਦਾ ਕਰੇਗੀ ਵੀ ਉਹ ਹੁਣ ਪੂਰਾ ਵਜਾਉਂਦੇ ਆ ਵੈਸੇ ਕਈ ਉਹਨਾਂ ਦੇ ਜਿਹੜੇ ਹੋਰ ਸੁਧਾਰਨ ਹੁੰਦੇ, ਪਰ ਆਫੀਸ਼ੀਅਲੀ ਕੀ ਚੱਲ ਰਿਹਾ ਉਹ ਉਹਦੇ ਅੰਦਰ ਅਮੈਂਡਮੈਂਟਸ ਕਰਨ ਦੀ ਵੀ ਚੱਲ ਰਹੀ ਹੋਏਗੀ ਜਾਂ ਅਮੈਂਡਮੈਂਟ ਕਰਨ ਦਾ ਆਧਾਰ ਤਿਆਰ ਹੋ ਰਿਹਾ ਹੋਏਗਾ ਇਹ ਬਿਆਨ।
ਪੋਲੀਟੀਕਲ ਕਰ ਰਹੇ ਨੇ, ਬਿਲਕੁਲ। ਕਾਂਗਰਸ ਦੇ ਹੈ ਨਾ, ਲਗਾਤਾਰ ਹੀ ਹੋ ਰਿਹਾ, ਬਿਲਕੁਲ। ਜੀ,
ਸੋ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਇਹ ਜਿਹੜੀ ਹੁਣ ਵਾਲੀ ਗਵਰਨਮੈਂਟ ਆ ਜਿਹਨੇ 15 ਸਾਲਾਂ 'ਚ ਬਹੁਤ ਸਾਰੇ ਸ਼ਹਿਰਾਂ ਦੇ ਵੀ ਨਾਂ ਬਦਲੇ ਆ ਜੀ ਵੀ ਇਹ ਸਾਡੀ ਸੰਸਕ੍ਰਿਤੀ ਦੇ ਨਾਂ ਨਹੀਂ ਆ, ਅੰਗਰੇਜ਼ਾਂ ਵੇਲੇ ਸੀ ਇਦਾਂ ਬਦਲਤੇ ਸੀ, ਤਾਂ ਉਹ ਇੱਧਰ ਇਹ ਉਹਨਾਂ ਦੀ ਜਿਹੜੀ ਰਾਜਨੀਤੀ ਹੈ, ਜਿਹੜੀ ਉਹਨਾਂ ਦੀ ਰਾਜਨੀਤੀ ਦੇ ਮਤਲਬ ਤਹਿਤ ਜਿਹੜੀ ਚੀਜ਼ ਆਉਂਦੀ ਹੈ, ਉਸ ਨਜ਼ਰੀਏ ਨਾਲ ਇੱਕ ਪ੍ਰੇਰਿਤ ਬਿਆਨ ਮੈਨੂੰ ਲੱਗਦਾ ਪ੍ਰਧਾਨ ਮੰਤਰੀ ਜੀ ਦਾ।
ਜੀ,
ਤਾਂ ਉਹਦੇ ਉੱਤੇ ਤਾਂ ਪੋਲੀਟੀਕਲ ਲੋਕਾਂ ਨੇ ਇਹਦਾ ਜਵਾਬ ਦੇਣਾ ਕਿ ਕਾਂਗਰਸ ਦੇ ਲੀਡਰਸ ਜਵਾਬ ਦੇਣਗੇ ਪਰ ਮੈਨੂੰ ਲੱਗਦਾ ਵੀ ਇਹਨਾਂ ਗੱਲਾਂ ਦੇ ਉੱਤੇ ਪੋਲੀਟੀਸਾਈਜ਼ ਕਰਨ ਤੋਂ ਬਿਨਾਂ ਸਾਡੇ ਮੁਲਕ ਦੇ ਅੰਦਰ, ਮੈਂ ਤਾਂ ਬਾਰ-ਬਾਰ ਉਹ ਗੱਲ ਕਰਦਾ ਕਿ ਪ੍ਰਧਾਨ ਮੰਤਰੀ ਕਹਿੰਦੇ 85 ਕਰੋੜ ਲੋਕਾਂ ਨੂੰ ਹਲੇ ਮੁਫਤ ਰਾਸ਼ਨ ਦੇਣਾ, ਤਾਂ ਉਹ ਦਿਨ ਕਦੋਂ ਲਿਆਓਗੇ?
ਜੀ, ਜੀ,
15 ਸਾਲਾਂ 'ਚ ਉਹ ਦਿਨ ਲਿਆਓ ਵੀ ਜਿੱਦਣ ਕਹੋਗੇ ਸਾਡੇ 85 ਦੇ 85 ਕਰੋੜ ਲੋਕ ਇਹ ਕਹਿਣਗੇ ਕਿ ਲਓ ਮਾਲ ਵਧੀਆ ਖਵਾਓ, ਪੈਸੇ ਲਓ।
ਜੀ ਬਿਲਕੁਲ।
ਉਹ ਪਰਿਸਥਿਤੀ ਕਿੱਦਣ ਆਏਗੀ?
ਜੀ ਬਿਲਕੁਲ ਸਰ। ਸੋ ਅੱਜ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਹੁਤ ਸਾਰੀਆਂ ਮਹੱਤਵਪੂਰਨ ਖਬਰਾਂ ਤੇ ਗੱਲਬਾਤ ਕੀਤੀ ਹੈ ਸਰ, ਬਹੁਤ ਸਾਰੀ ਜਾਣਕਾਰੀ ਦੇ ਲਈ ਧੰਨਵਾਦ ਕਰਦੇ ਹਾਂ ਤੁਹਾਡਾ।
ਸ਼ੁਕਰੀਆ, ਮਿਹਰਬਾਨੀ, ਦਰਸ਼ਕਾਂ ਦਾ ਵੀ ਸ਼ੁਕਰੀਆ।
ਜੀ, ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਜਰੂਰ ਦੱਸਿਓ ਤੇ ਹੁਣ ਸਾਨੂੰ ਦਿਓ ਇਜਾਜ਼ਤ। ਨਮਸਕਾਰ।
ਨਮਸਕਾਰ।